ਦੋਸਤੋ, ਅੱਜ ਦੇ ਇਸ ਮੋਬਾਈਲ ਯੁੱਗ ਦੇ ਵਿੱਚ ਮੋਬਾਈਲ ਫੋਨ ਤੋਂ ਬਿਨਾਂ ਇੱਕ ਮਿੰਟ ਵੀ ਨਹੀਂ ਸਰਦਾ। ਬੇਸ਼ੱਕ ਅਸੀਂ ਕੰਮਕਾਜ ਕਰਦੇ ਹੋਈਏ ਅਤੇ ਬੇਸ਼ੱਕ ਹੋਈਏ ਵਿਹਲੇ, ਮੋਬਾਈਲ ਫੋਨ ਦੀ ਵਰਤੋਂ ਤਾਂ ਕਰਨੀ ਹੀ ਪੈਂਦੀ ਹੈ, ਕਿਉਂਕਿ ਕੰਮਕਾਜ ਕਰਨ ਦੇ ਵੇਲੇ ਮੋਬਾਈਲ ਫੋਨ ਦੀ ਵਰਤੋਂ ਕੰਮਕਾਜ ਕਰਨ ਦੇ ਲਈ ਕਰਦੇ ਹਾਂ ਅਤੇ ਵਿਹਲੇ ਸਮੇਂ ਦੇ ਵਿੱਚ ਅਸੀਂ ਮੋਬਾਈਲ ਫੋਨ ਨੂੰ ਮਨੋਰੰਜਨ ਦੇ ਸਾਧਨ ਦੇ ਵਜੋਂ ਵਰਤਦੇ ਰਹਿੰਦੇ ਹਾਂ। ਸੋ ਲਗਾਤਾਰ ਮੋਬਾਈਲ ਫੋਨ ਦੀ ਵਰਤੋਂ ਕਰਦੇ ਰਹਿਣ ਦੇ ਨਾਲ ਮੋਬਾਈਲ ਦੀ ਬੈਟਰੀ ਬਾਰ-ਬਾਰ ਖਾਲੀ ਹੁੰਦੀ ਰਹਿੰਦੀ ਹੈ ਅਤੇ ਸਾਨੂੰ ਮੋਬਾਈਲ ਨੂੰ ਬਾਰ-ਬਾਰ ਚਾਰਜ ਤੇ ਲਾਉਣਾ ਪੈਂਦਾ ਹੈ। ਅਤੇ ਜੇਕਰ ਤੁਹਾਡੇ ਵੀ ਮੋਬਾਈਲ ਦੀ ਬੈਟਰੀ ਬਾਰ-ਬਾਰ ਖਾਲੀ ਹੋ ਜਾਂਦੀ ਹੈ ਅਤੇ ਤੁਹਾਨੂੰ ਵੀ ਬਾਰ-ਬਾਰ ਫੋਨ ਨੂੰ ਚਾਰਜ ਕਰਨਾ ਪੈਂਦਾ ਹੈ, ਤਾਂ ਫਿਰ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਣ ਜਾ ਰਿਹਾ, ਉਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਫੋਨ ਦੇ ਵਿੱਚ ਬੈਟਰੀ ਦੀ ਸੈਟਿੰਗ ਕਰ ਲਓ ਤਾਂ ਫਿਰ ਤੁਹਾਡੇ ਫੋਨ ਦੀ ਬੈਟਰੀ ਦੁੱਗਣੀ, ਤਿੱਗਣੀ, ਚੌਗਣੀ ਚੱਲ ਸਕਦੀ ਹੈ ਅਤੇ ਕਦੇ ਵੀ ਬੈਟਰੀ ਖਰਾਬ ਵੀ ਨਹੀਂ ਹੋਵੇਗੀ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਦੋਸਤੋ, ਵੱਖ-ਵੱਖ ਮੋਬਾਈਲ ਦੀਆਂ ਕੰਪਨੀਆਂ ਦੇ ਵੱਲੋਂ ਮੋਬਾਈਲ ਫੋਨ ਦੇ ਵਿੱਚ ਬੈਟਰੀ ਦੀ ਕੁਝ ਸੈਟਿੰਗ ਦਿੱਤੀ ਹੁੰਦੀ ਹੈ ਅਤੇ ਤੁਹਾਨੂੰ ਸਹੀ ਸੈਟਿੰਗ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਅਤੇ ਜੇਕਰ ਤੁਸੀਂ ਫੋਨ ਦੇ ਵਿੱਚ ਬੈਟਰੀ ਦੀ ਸਹੀ ਸੈਟਿੰਗ ਕਰ ਲੈਂਦੇ ਹੋ ਤਾਂ ਫਿਰ ਤੁਹਾਡੇ ਫੋਨ ਦੀ ਬੈਟਰੀ ਬਾਰ-ਬਾਰ ਖਾਲੀ ਨਹੀਂ ਹੁੰਦੀ ਅਤੇ ਤੁਹਾਨੂੰ ਬਾਰ-ਬਾਰ ਮੋਬਾਈਲ ਨੂੰ ਚਾਰਜ ਤੇ ਨਹੀਂ ਲਾਉਣਾ ਪੈਂਦਾ ਅਤੇ ਬੈਟਰੀ ਦੀ ਲਾਈਫ ਵੀ ਬਣੀ ਰਹਿੰਦੀ ਹੈ। ਤਾਂ ਫਿਰ ਆਪਾਂ ਜਾਣਾਂਗੇ ਬੈਟਰੀ ਦੀ ਸਹੀ ਸੈਟਿੰਗ ਅਤੇ ਬੈਟਰੀ ਦੀ ਸਹੀ ਸੈਟਿੰਗ ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਤਾਂ ਬਣਦਾ ਹੀ ਹੈ। ਤਾਂ ਆਓ ਫਿਰ ਦੇਖਦੇ ਹਾਂ ਕਿ ਮੋਬਾਈਲ ਫੋਨ ਦੇ ਵਿੱਚ ਬੈਟਰੀ ਦੀ ਕਿਹੜੀ-ਕਿਹੜੀ ਸੈਟਿੰਗ ਦਾ ਸਾਨੂੰ ਕਿਹੜਾ-ਕਿਹੜਾ ਫਾਇਦਾ ਹੋਵੇਗਾ। ਤਾਂ ਆਪਾਂ ਚਾਹੁੰਦੇ ਹਾਂ ਕਿ ਸਾਡੇ ਮੋਬਾਈਲ ਦੀ ਬੈਟਰੀ ਜਲਦੀ ਖਾਲੀ ਵੀ ਨਾ ਹੋਵੇ ਅਤੇ ਬੈਟਰੀ ਦੀ ਲਾਈਫ ਵੀ ਬਣੀ ਰਹੇ। ਇਸ ਦੇ ਲਈ ਆਪਾਂ ਮੋਬਾਈਲ ਦੀ ਸੈਟਿੰਗ ਦੇ ਵਿੱਚ ਜਾਵਾਂਗੇ, ਉਸ ਤੋਂ ਬਾਅਦ ਆਪਾਂ ਬੈਟਰੀ ਵਾਲੀ ਆਪਸ਼ਨ ਦੇ ਵਿੱਚ ਚਲੇ ਜਾਵਾਂਗੇ। ਹੁਣ ਇੱਥੇ ਆਪਾਂ ਦੇਖਦੇ ਹਾਂ ਕਿ ਇੱਕ ਪਾਵਰ ਸੇਵਿੰਗ ਮੋਡ ਹੁੰਦਾ ਹੈ, ਇਸ ਨੂੰ ਔਨ ਕਰਨਾ ਜ਼ਰੂਰੀ ਹੁੰਦਾ ਹੈ। ਅਸੀਂ ਪਾਵਰ ਸੇਵਿੰਗ ਮੋਡ ਦੇ ਅੰਦਰ ਜਾ ਕੇ ਦੇਖਦੇ ਹਾਂ ਕਿ ਇੱਥੇ ਕੀ ਕੁਝ ਹੈਗਾ। ਸਭ ਤੋਂ ਉੱਪਰ ਪਾਵਰ ਸੇਵਿੰਗ ਮੋਡ ਹੈਗਾ, ਇਹ ਔਨ ਕੀਤਾ ਹੋਇਆ ਹੈ। ਇਸ ਨੂੰ ਔਨ ਰੱਖਣ ਦੇ ਨਾਲ ਤੁਹਾਡੀ ਪਾਵਰ ਦੀ ਸੇਵਿੰਗ ਹੁੰਦੀ ਰਹਿੰਦੀ ਹੈ। ਹੁਣ ਇਸ ਦੇ ਵਿੱਚ ਇੱਕ ਚੀਜ਼ ਦੇਖੋ ਤੁਸੀਂ, turn on at specific battery level ਵਾਲਾ ਤੀਜੀ ਆਪਸ਼ਨ ਵੀ ਮੌਜੂਦ ਹੈਗੀ ਹੈ। ਇਸ ਦੇ ਵਿੱਚ ਅਸੀਂ ਬੈਟਰੀ ਦੇ ਲੈਵਲ ਨੂੰ ਆਪਣੀ ਮਨਪਸੰਦ ਦੇ ਹਿਸਾਬ ਦੇ ਨਾਲ ਸੈੱਟ ਕਰ ਸਕਦੇ ਹਾਂ ਕਿ ਕਿੰਨੇ ਪਰਸੈਂਟ ਜਦੋਂ ਬੈਟਰੀ ਰਹਿ ਜਾਵੇਗੀ ਤਾਂ ਉਸ ਤੋਂ ਬਾਅਦ ਸਾਡਾ ਪਾਵਰ ਸੇਵਿੰਗ ਮੋਡ ਔਨ ਹੋ ਜਾਵੇਗਾ। ਸਪੋਜ਼ ਕਰ ਲਓ 25% ਦੇ ਉੱਪਰ ਆਪਾਂ ਸੈੱਟ ਕਰ ਦਿੱਤਾ ਹੈ, ਤਾਂ ਉਸ ਤੋਂ ਬਾਅਦ ਇਹ ਪਾਵਰ ਸੇਵਿੰਗ ਮੋਡ ਔਨ ਹੋ ਜਾਊਗਾ ਅਤੇ ਬੈਟਰੀ ਦੀ ਕੰਜਪਸ਼ਨ ਆਟੋਮੈਟਿਕਲੀ ਸਾਡਾ ਫੋਨ ਘਟਾ ਦੇਊਗਾ। ਅਤੇ ਇੱਥੇ ਇੱਕ ਦੂਜੀ ਆਪਸ਼ਨ ਸਾਨੂੰ ਨਜ਼ਰ ਆ ਰਹੀ ਹੈ, ਆਟੋਮੈਟਿਕਲੀ ਟਰਨ ਆਫ ਪਾਵਰ, ਇਸ ਨੂੰ ਵੀ ਔਨ ਕਰ ਲੈਣਾ ਚਾਹੀਦਾ ਹੈ। ਅਤੇ ਇਸ ਦੇ ਵਿੱਚ ਇਹਨਾਂ ਨੇ ਦੱਸਿਆ ਹੋਇਆ ਕਿ 90% ਜਦੋਂ ਤੁਹਾਡੇ ਮੋਬਾਈਲ ਦੀ ਬੈਟਰੀ ਚਾਰਜ ਹੋ ਜਾਵੇਗੀ, ਉਸ ਤੋਂ ਬਾਅਦ ਪਾਵਰ ਸੇਵਿੰਗ ਮੋਡ ਆਪਣੇ ਆਪ ਬੰਦ ਹੋ ਜਾਊਗਾ। ਸੋ ਇਹ ਪਾਵਰ ਸੇਵਿੰਗ ਮੋਡ ਬਹੁਤ ਅਹਿਮੀਅਤ ਰੱਖਦਾ ਹੈ, ਇਸ ਨੂੰ ਔਨ ਕਰ ਲੈਣਾ ਚਾਹੀਦਾ ਹੈ। ਹੁਣ ਆਪਾਂ ਵਾਪਸ ਚੱਲਦੇ ਹਾਂ।
ਵਾਪਸ ਜਾ ਕੇ ਇੱਥੇ ਇੱਕ ਬੈਟਰੀ ਯੂਜ਼ੇਜ ਬਾਈ ਐਪ ਵਾਲੀ ਆਪਸ਼ਨ ਸਾਨੂੰ ਨਜ਼ਰ ਆ ਰਹੀ ਹੈ। ਹੁਣ ਆਪਾਂ ਇਸ ਦੇ ਵਿੱਚ ਜਾਵਾਂਗੇ ਅਤੇ ਇੱਥੇ ਆਪਾਂ ਦੇਖਾਂਗੇ ਕਿ ਕਿਹੜੀ ਕਿਹੜੀ ਐਪ ਸਾਡੀ ਬੈਟਰੀ ਨੂੰ ਜ਼ਿਆਦਾ ਖਾ ਰਹੀ ਹੈ। ਸਪੋਜ਼ ਕਰ ਲਓ ਫੇਸਬੁੱਕ ਵਾਲੀ ਫੰਕਸ਼ਨ ਦੇ ਉੱਪਰ ਆਪਾਂ ਜਾਂਦੇ ਹਾਂ, ਤਾਂ ਇੱਥੇ ਸਭ ਤੋਂ ਹੇਠਾਂ ਦੋ ਆਪਸ਼ਨਾਂ ਹੈ, allow foreground activity and allow background activity। ਇਹ ਜੋ ਬੈਕਗਰਾਉਂਡ ਐਕਟੀਵਿਟੀ ਹੈ, ਇਹ ਬਹੁਤ ਵੱਡੀ ਅਹਿਮੀਅਤ ਰੱਖਦੀ ਹੈ। ਤਾਂ ਦੋਸਤੋ, ਇਸ ਬੈਕਗਰਾਉਂਡ ਐਕਟੀਵਿਟੀ ਨੂੰ ਕਦੇ ਵੀ ਆਪਾਂ ਔਨ ਨਹੀਂ ਕਰਨਾ। ਜੇਕਰ ਇਸ ਨੂੰ ਔਨ ਕਰ ਲੈਂਦੇ ਤਾਂ ਉਸ ਦਾ ਮਤਲਬ ਹੁੰਦਾ ਕਿ ਮੋਬਾਈਲ ਫੋਨ ਦੇ ਵਿੱਚ ਐਪ ਜਦੋਂ ਬੈਕਗਰਾਉਂਡ ਤੇ ਹੁੰਦੀ ਹੈ, ਉਦੋਂ ਵੀ ਬੈਟਰੀ ਖਾਂਦੀ ਰਹਿੰਦੀ ਹੈ। ਸੋ ਇਸ ਨੂੰ ਹਮੇਸ਼ਾ ਬੰਦ ਰੱਖਣਾ ਹੈ। ਅਲੋ ਫੋਰਗਰਾਊਂਡ ਐਕਟੀਵਿਟੀ ਨੂੰ ਆਪਾਂ ਔਨ ਰੱਖਾਂਗੇ। ਇਸੇ ਤਰ੍ਹਾਂ ਇਹ ਆਪਾਂ ਹੋਰ ਜੋ ਐਪਲੀਕੇਸ਼ਨ ਆ, ਉਹਨਾਂ ਦੇ ਵਿੱਚ ਜਾ ਕੇ ਵੀ ਆਪਾਂ ਇਸ ਨੂੰ ਕਰ ਸਕਦੇ ਹਾਂ। ਆਪਾਂ ਚੈੱਕ ਕਰ ਲਓ ਕਿਹੜੀ ਐਪਲੀਕੇਸ਼ਨ ਜ਼ਿਆਦਾ ਬੈਟਰੀ ਖਾ ਰਹੀ ਹੈ। ਉਸ ਐਪਲੀਕੇਸ਼ਨ ਦੇ ਵਿੱਚ ਜਾ ਕੇ ਆਪਾਂ ਅਲੋ ਬੈਕਗਰਾਉਂਡ ਐਕਟੀਵਿਟੀ ਨੂੰ ਬੰਦ ਕਰ ਦੇਵਾਂਗੇ, ਜੇਕਰ ਉਹ ਚੱਲਦੀ ਹੋਵੇ। ਹੁਣ ਆਪਾਂ ਫੇਰ ਵਾਪਸ ਆਉਂਦੇ ਹਾਂ। ਹੁਣ ਇੱਥੇ ਇੱਕ ਬੈਟਰੀ ਹੈਲਥ ਵਾਲੀ ਆਪਸ਼ਨ ਵੀ ਹੈਗੀ। ਆਪਾਂ ਇਸ ਦੇ ਵਿੱਚ ਜਾਵਾਂਗੇ ਅਤੇ ਇਸ ਦੇ ਵਿੱਚ ਜਾਣ ਤੋਂ ਬਾਅਦ ਸਮਾਰਟ ਚਾਰਜਿੰਗ ਵਾਲੀ ਆਪਸ਼ਨ ਨੂੰ ਔਨ ਕਰ ਲਵਾਂਗੇ। ਸਮਾਰਟ ਚਾਰਜਿੰਗ ਵਾਲੀ ਆਪਸ਼ਨ ਔਨ ਕਰਨ ਤੋਂ ਬਾਅਦ ਵੀ ਤੁਹਾਡੀ ਬੈਟਰੀ ਕਾਫੀ ਘੱਟ ਵਰਤੋਂ ਹੁੰਦੀ ਹੈ। ਹੁਣ ਆਪਾਂ ਫੇਰ ਵਾਪਸ ਆ ਜਾਵਾਂਗੇ। ਹੁਣ ਆਪਾਂ ਮੋਰ ਸੈਟਿੰਗ ਦੇ ਵਿੱਚ ਜਾਵਾਂਗੇ ਅਤੇ ਮੋਰ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਪਰਫਾਰਮੈਂਸ ਮੋਡ ਦੇ ਵਿੱਚ ਚਲੇ ਜਾਵਾਂਗੇ ਅਤੇ ਇੱਥੋਂ ਆਪਾਂ ਸਮਾਰਟ ਪਰਫਾਰਮੈਂਸ ਮੋਡ ਨੂੰ ਔਨ ਕਰ ਲੈਣਾ ਹੈ। ਇੱਥੇ ਤਿੰਨ ਆਪਸ਼ਨ ਆਏ, high performance mode, smart performance mode ਅਤੇ ਨੋ ਪਰਫਾਰਮੈਂਸ ਇੰਪਰੂਵਮੈਂਟ। ਆਪਾਂ ਸਮਾਰਟ ਪਰਫਾਰਮੈਂਸ ਮੋਡ ਨੂੰ ਇੱਥੋਂ ਔਨ ਕਰ ਲੈਣਾ ਹੈ ਅਤੇ ਫਿਰ ਆਪਾਂ ਵਾਪਸ ਆ ਜਾਵਾਂਗੇ। ਇਸ ਦੇ ਨਾਲ ਹੀ ਜੇਕਰ ਅਸੀਂ ਬੈਟਰੀ ਦਾ ਲੈਵਲ ਆਪਣੀ ਸਕਰੀਨ ਦੇ ਉੱਪਰ ਦੇਖਣਾ ਹੈ, ਤਾਂ ਉਸ ਦੇ ਲਈ ਆਪਾਂ show battery level in status bar ਦੇ ਉੱਪਰ ਕਲਿੱਕ ਕਰਕੇ ਇਸ ਨੂੰ ਆਪਾਂ ਬੈਟਰੀ ਪਰਸੈਂਟੇਜ ਨੂੰ ਇੱਥੋਂ ਔਨ ਕਰ ਸਕਦੇ ਹਾਂ। ਸੋ ਦੋਸਤੋ, ਇਹ ਬੈਟਰੀ ਦੀ ਕੁਝ ਆਪਸ਼ਨਾਂ ਨੇ। ਇਹਨਾਂ ਨੂੰ ਜੇਕਰ ਆਪਾਂ ਔਨ ਕਰ ਲਵਾਂਗੇ ਤਾਂ ਉਸ ਤੋਂ ਬਾਅਦ ਸਾਡੇ ਮੋਬਾਈਲ ਦੀ ਬੈਟਰੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਚੱਲੇਗੀ ਅਤੇ ਬੈਟਰੀ ਖਰਾਬ ਵੀ ਨਹੀਂ ਹੋਵੇਗੀ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਅਤੇ ਤੁਸੀਂ ਜੇਕਰ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ, ਤਾਂ ਇੱਕ ਵਾਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ BAI G PUNJABI channel ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।